Kulwinder Singh, son of Amrik Singh.
ਕਿਹੜਾ ਪਿੰਡ ਆਪਣਾ?
ਦਸ਼ਮੇਸ਼ ਕਲੋਨੀ ਸਾਹਮਣੇ ਬਰਫਾਨੀ ਮੰਦਰ।
ਕੀ ਗੱਲ ਹੋਈ ਭਾਜੀ?
ਭਾਜੀ, ਮੈਂ ਆਪਣੀ ਜ਼ਮੀਨ ਵਾਹ ਰਿਹਾ ਸੀ। ਮੇਰੀ ਮਾਲਕੀ ਆ, ਸਾਡੇ ਫਾਦਰ ਸਾਹਿਬ ਸਾਡੀ ਤਕਸੀਮ ਵੀ ਕਰਾ ਗਏ ਜ਼ਮੀਨ ਦੀ। ਤੇ ਮੈਂ ਤਕਰੀਬਨ ਸਾਰੀ ਜ਼ਮੀਨ ਵਾਹ ਲਈ ਆ, ਇੱਕ ਇੱਕ ਕਿੱਲੇ ਦੇ ਲੱਗੇ ਥੋੜ੍ਹੀ ਜ਼ਮੀਨ ਰਹਿ ਗਈ। ਇੰਨੇ ਨੂੰ ਮੈਨੂੰ ਪਤਾ ਨਹੀਂ ਲੱਗਾ, ਮੇਰਾ ਭਤੀਜਾ ਅਰਜੁਨ ਟਰੈਕਟਰ ਲੈ ਕੇ ਆਇਆ ਤੇ ਮੇਰੇ ਸਾਹਮਣੇ ਲਾਤਾ ਟਰੈਕਟਰ। ਉਹਦੇ ਪਿੱਛੇ ਕਾਫੀ ਮੁੰਡੇ ਸੀਗੇ ਜਿਨ੍ਹਾਂ ਨੇ ਪੀਲੇ ਰੁਮਾਲ ਬੰਨੇ ਸੀ। ਸਾਰਿਆਂ ਦੇ ਸਾਰਿਆਂ ਨੇ ਮੂੰਹ ਤੇ ਇੱਕੋ ਜਿਹੇ ਰੁਮਾਲ ਬੰਨੇ ਸੀ ਪੀਲੇ। ਮੇਰੇ ਭਤੀਜੇ ਨੇ ਕਾਲਾ ਕੱਪੜਾ ਲਪੇਟਿਆ ਸੀ ਮੂੰਹ ਨੂੰ।
ਕੀ ਨਾਮ ਤੁਹਾਡੇ ਭਤੀਜੇ ਦਾ?
ਮੇਰੇ ਭਤੀਜੇ ਦਾ ਨਾਮ ਗੁਰਤਾਜ ਸਿੰਘ, son of Paramjit Singh.
ਫਿਰ ਜੀ?
ਉਹਨਾਂ ਨੇ ਭਾਜੀ ਆਂਦਿਆਂ ਹੀ ਅੱਗੇ ਟਰੈਕਟਰ ਲਾਇਆ ਤੇ ਮੇਰੇ ਟਰੈਕਟਰ 'ਚ ਟੱਕਰਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਮੈਨੂੰ ਵੱਧ ਘੱਟ ਬੋਲਣ ਲੱਗ ਗਏ। ਮੈਂ ਉਹਨੂੰ ਕਿਹਾ, ਤੂੰ ਕੀ ਇੱਥੇ ਲੈਣ ਆਇਆ, ਕਿ ਆਪਣਾ ਟਰੈਕਟਰ ਬਾਹਰ ਕੱਢ, ਮੈਂ ਪੈਲੀ ਵਾਹਣੀ ਆ। ਪਰ ਉਦੋਂ ਉਹਨਾਂ ਨੇ ਝਟਕੇ ਮਾਰਨ ਤੋਂ ਬਾਅਦ ਥੱਲੇ ਉਤਰੇ। ਉਨੀ ਦੇਰ ਨੂੰ ਉਹਨਾਂ ਦੇ ਦੂਜੇ ਬੰਦੇ ਆ ਗਏ। ਉਹਨਾਂ ਦੇ ਹੱਥ 'ਚ ਦਾਤਰ ਸੀਗੇ, ਬੇਸ ਬੈਟ ਸੀ, ਹਾਕੀਆਂ ਸੀ, ਰਾਡਾਂ ਸੀਗੀਆਂ। ਉਹਨਾਂ ਨੇ ਭਤੀਜੇ ਨੇ ਆਉਂਦਿਆਂ ਹੀ ਆਪਣੇ ਟਰੈਕਟਰ ਤੋਂ ਉਤਰਿਆ, ਮੇਰੇ ਗਲ ਪੈ ਗਿਆ। ਉਹਨੇ ਮੇਰੇ ਗਲਾ ਦਬਾਇਆ, ਸਿਰ 'ਚ ਮਾਰੇ।
ਕੀ ਮਾਰਿਆ ਸਿਰ 'ਚ?
ਸਿਰ 'ਚ ਦਾਤਰ ਤੇ ਹੋਰ ਰਾਡਾਂ, ਬੇਸ ਬੈਟ ਜੋ ਵੀ ਉਹਨਾਂ ਦੇ ਹੱਥ ਸੀਗਾ। ਮੈਨੂੰ ਬਾਅਦ 'ਚ ਪਤਾ ਹੀ ਨਹੀਂ ਲੱਗਾ ਕਿ ਕਿੱਧਰੋਂ ਕਿੱਧਰੋਂ ਕੀ ਆ ਰਿਹਾ। ਮੈਂ
ਤੇ ਪੁਲਿਸ ਨੂੰ ਦਰਖਾਸਤ ਕੀਤੀ ਤੁਸੀਂ ਇਹਦੀ?
ਹਾਂਜੀ, ਮੈਂ 112 ਤੇ ਕਾਲ ਲਾਤੀ ਸੀਗੀ ਤੇ ਪ੍ਰਸ਼ਾਸਨ ਛੇਤੀ ਆ ਗਿਆ ਸੀ, ਪੁਲਿਸ ਛੇਤੀ ਆ ਗਈ, ਜਿਨ੍ਹਾਂ ਕਰਕੇ ਮੇਰੀ ਜਾਨ ਬਚ ਗਈ। ਮੈਂ ਉੱਥੋਂ ਉਹਨਾਂ ਦੇ ਚੰਗਲ ਚੋਂ ਭੱਜਣ ਚੋਂ ਕਾਮਯਾਬ ਹੋ ਗਿਆ। ਮੇਰੇ ਜਿਹੜੇ ਦੋ ਚਾਰ ਬੰਦੇ ਨਾਲ ਕੰਮ ਕਰ ਰਹੇ ਸੀ, ਉਹਨਾਂ ਨੇ ਇਹਦਾ ਰੌਲਾ ਪਿਆ, ਪੁਲਿਸ ਆ ਗਈ ਆ, ਉਹਨਾਂ ਨੂੰ ਇਹ ਦੇਖ ਕੇ ਉਹ ਦੌੜ ਗਏ। ਪਰ ਪੁਲਿਸ ਵਾਲਿਆਂ ਨੇ ਘੇਰਾ ਪਾ ਕੇ ਅੱਗੋਂ ਦੀ ਉਹਨਾਂ ਦੀਆਂ ਦੋ ਗੱਡੀਆਂ ਜਿਨ੍ਹਾਂ ਦੇ ਨੰਬਰ ਮੇਰੇ ਕੋਲ ਲਿਖੇ ਪਏ ਆ, ਤੇ ਇੱਕ ਟਰੈਕਟਰ ਉਹ ਜ਼ਬਤ ਕਰ ਲਿਆ। ਉਹਨਾਂ ਦੇ ਕਾਫੀ ਹਥਿਆਰ ਵੀ ਬਰਾਮਦ ਹੋ ਗਏ ਆ।
ਕੀ ਮੰਗ ਕਰਦੇ ਤੁਸੀਂ ਹੁਣ?
ਮੈਂ ਮੰਗ ਕਰਦਾ ਜੀ ਪ੍ਰਸ਼ਾਸਨ ਤੋਂ ਮੇਰੇ ਨਾਲ ਇਨਸਾਫ ਕੀਤਾ ਜਾਏ। ਇੱਕ ਔਡੀ ਗੱਡੀ ਵੀ ਸੀ, ਜਿਨ੍ਹਾਂ ਦੀ ਪੁਲਿਸ ਮੁਲਾਜ਼ਮਾਂ ਨੇ ਫੋਟੋ ਖਿੱਚੀ ਆ, ਉਹਨਾਂ ਨੇ ਪਤਾ ਨਹੀਂ ਕੀ ਬਹਾਨਾ ਮਾਰ ਕੇ ਨਿਕਲ ਗਏ ਆ। ਤੇ ਇਹ ਗੱਡੀਆਂ ਪਹਿਲੇ ਵੀ ਮੇਰਾ ਪਿੱਛਾ ਕਰਦੀਆਂ ਰਹੀਆਂ, ਕਿਉਂਕਿ ਜਦੋਂ ਮੈਂ ਅਦਾਲਤ ਕੇਸ ਮੇਰੇ ਲੱਗੇ ਸੀਗੇ, ਮੈਨੂੰ ਅਦਾਲਤ ਜਾਣ ਤੋਂ ਵੀ ਰੋਕਦੇ ਸੀਗੇ।
ਹੁਣ ਕੀ ਕੀ ਮੰਗ ਕਰਦੇ ਤੁਸੀਂ?
ਮੈਂ ਭਾਜੀ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ, ਮੇਰੀ ਰੱਖਿਆ, ਮਾਲ ਜਾਨ ਦੀ ਰੱਖਿਆ ਕੀਤੀ ਜਾਏ।